ਉਹਦੀ ਜ਼ਿੰਦਗੀ ਨੂੰ ਨਰਕ ਬਣਾਉਣ ਵਾਲਾ ਉਹਦਾ ਸਕਾ ਤਾਇਆ ਸੀ ਬਈ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਇਹ ਗੱਲ ਸੋਚ ਰਹੇ ਹੋਵੋਗੇ ਕਿ ਵੀ ਤਾਏ ਨੇ ਕੁੜੀ ਦਾ ਵਿਆਹ ਸਿਧਰੇ ਮੁੰਡੇ ਨਾਲ ਕਿਉਂ ਕੀਤਾ, ਵੀ ਜੇ ਤਾਏ ਕੋਲੇ ਮੰਨ ਲਾ 17 ਕਿੱਲੇ ਜ਼ਮੀਨ ਆਪਦੀ ਸੀ, 17 ਕਿੱਲੇ ਭਰਾ ਦੀ ਨੱਪ ਲਈ ਤੇ ਉਹ ਕਿਸੇ ਚੰਗੇ ਘਰੇ ਕੁੜੀ ਨੂੰ ਵਿਆਹ ਦਿੰਦਾ। ਬਾਈ, ਉਹਦਾ ਕਾਰਨ ਵੀ ਸੁਣ ਲਓ। ਕਹਿੰਦੀ, ਪਰ ਮੇਰਾ ਉਦੋਂ ਦਿਲ ਟੁੱਟਿਆ, ਸਹੁੰ ਲੱਗੇ ਮੈਂ ਕਹਿੰਦੀ ਉਦੋਂ ਜਿਉਂਦੀ ਮਰ ਗਈ ਜਦੋਂ ਮੇਰੇ ਘਰੇ ਬੇਟੇ ਨੇ ਜਨਮ ਲਿਆ। ਮੈਂ ਆਪਦੀ ਮਾਂ ਕੋਲੇ ਬਹਿ ਕੇ ਰੋਨੀ ਆ ਵੀ ਤੁਸੀਂ ਮੇਰੇ ਲਈ ਆਹ ਕੀ ਲੱਭਿਆ, ਇਹਦੇ ਨਾਲੋਂ ਚੰਗਾ ਤਾਂ ਮੈਨੂੰ ਨਹਿਰ 'ਚ ਧੱਕਾ ਦੇ ਦਿੰਦੇ। ਹਾਂਜੀ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਇੱਕ ਭੈਣ ਦੀ ਸਟੋਰੀ ਤੁਹਾਨੂੰ ਸੁਣਾਉਣੀ ਆ। ਇੱਕ ਭੈਣ ਨਾਲ ਕੀ ਕੀ ਕੁਝ ਵਾਪਰਿਆ, ਕਿਵੇਂ ਉਹਦੀ ਜ਼ਿੰਦਗੀ ਨਰਕ ਬਣ ਗਈ, ਕੀ ਕੀ ਉਹਨੇ ਆਪਦੀ ਜ਼ਿੰਦਗੀ 'ਚ ਹੰਢਾਇਆ। ਉਹਦੀ ਜ਼ਿੰਦਗੀ ਨੂੰ ਨਰਕ ਬਣਾਉਣ ਵਾਲਾ ਉਹਦਾ ਸਕਾ ਤਾਇਆ ਸੀ ਬਈ। ਤਾਏ ਨੇ ਕੀ ਕੀ ਕੁਝ ਕੀਤਾ ਉਸ ਕੁੜੀ ਨਾਲ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤਾਏ ਦੇ ਦਿਲ ਵਿੱਚ ਇਹੋ ਜਿਹੀਆਂ ਕਿਹੜੀਆਂ ਗੱਲਾਂ ਚੱਲਦੀਆਂ ਸੀ ਜਿਹੜਾ ਕੋਈ ਸੋਚ ਕੇ ਤਾਇਆ ਉਸ ਕੁੜੀ ਨਾਲ ਇੰਨਾ ਕੁਝ ਕਰਦਾ ਰਿਹਾ। ਲਓ ਜੀ, ਹੁਣ ਆਪਾਂ ਕਰਦੇ ਹਾਂ ਹੱਡ ਬੀਤੀ ਸ਼ੁਰੂ। ਭੈਣ ਕਹਿੰਦੀ ਵੀ ਮੇਰੇ ਫਾਦਰ ਸਾਹਿਬ ਨੂੰ 17 ਕਿੱਲੇ ਜ਼ਮੀਨ ਆਉਂਦੀ ਸੀ ਤੇ 17 ਕਿੱਲੇ ਹੀ ਜ਼ਮੀਨ ਮੇਰੇ ਤਾਏ ਕੋਲ ਸੀ। ਸਾਡੀ ਇੱਕ ਜੁਆਇੰਟ ਫੈਮਿਲੀ ਸੀਗੀ ਤੇ ਸਾਡੇ ਕੋਲੇ 34 ਕਿੱਲੇ ਜ਼ਮੀਨ ਸੀ, ਜਿਹਦੇ ਵਿੱਚੋਂ 17 ਕਿੱਲੇ ਮੇਰੇ ਫਾਦਰ ਸਾਹਿਬ ਨੂੰ ਆਉਂਦੀ ਸੀ ਤੇ 17 ਕਿੱਲੇ ਮੇਰੇ ਤਾਏ ਨੂੰ ਆਉਂਦੀ ਸੀ। ਭੈਣ ਕਹਿੰਦੀ ਵੀ ਉਦੋਂ ਮੇਰੀ ਉਮਰ 8 ਕੁ ਸਾਲ ਦੀ ਸੀ ਤੇ ਮੇਰੇ ਭਰਾ ਦੀ ਉਮਰ 6 ਕੁ ਸਾਲ ਦੀ ਸੀ, ਜਦੋਂ ਮੇਰੇ ਪਿਤਾ ਦੀ ਡੈਥ ਹੋ ਜਾਂਦੀ ਆ ਕਿਸੇ ਕਾਰ ਐਕਸੀਡੈਂਟ ਦੇ ਵਿੱਚ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਆ। ਕਹਿੰਦੇ ਚਲੋ ਜੀ, ਫਾਦਰ ਦੀ ਡੈਥ ਹੋਣ ਤੋਂ ਬਾਅਦ ਮਹੀਨੇ ਕੁ ਬਾਅਦ ਮੇਰੇ ਨਾਨਕਿਆਂ ਵੱਲੋਂ ਜ਼ੋਰ ਪਾਇਆ ਜਾਂਦਾ ਮੇਰੀ ਮਾਂ ਤੇ ਵੀ ਤੇਰੀ ਹਜੇ ਉਮਰ ਕੀ ਆ, ਵੀ ਹਜੇ ਤੂੰ ਜਵਾਨ ਆ, ਹਨਾ, ਵੀ ਤੇਰਾ ਵਿਆਹ ਅੱਗੇ ਕਿਤੇ ਕਰ ਦਿੰਦੇ ਆ, ਤੈਨੂੰ ਕਿਤੇ ਅੱਗੇ ਬਿਠਾ ਦਿੰਦੇ ਆ। ਤੇ ਉਸ ਟਾਈਮ ਤੇ ਮੇਰੀ ਮਾਂ ਨੇ ਉਹਨਾਂ ਨੂੰ ਕਿਹਾ ਵੀ ਨਹੀਂ, ਮੈਂ ਆਪਦੀ ਔਲਾਦ ਨੂੰ ਨਹੀਂ ਛੱਡ ਸਕਦੀ। ਠੀਕ ਆ, ਜੋ ਮੇਰੇ ਕਰਮਾਂ ਦੇ ਵਿੱਚ ਸੀ ਉਹ ਮੈਨੂੰ ਮਿਲ ਗਿਆ। ਠੀਕ ਆ, ਮੈਂ ਗੁਰੂ ਦੀ ਹਜ਼ੂਰੀ 'ਚ ਜਿਹਦੇ ਨਾਲ ਲਾਵਾਂ ਲਈਆਂ ਸੀ, ਜਿੰਨਾ ਮੇਰਾ ਉਹਦੇ ਨਾਲ ਸਾਥ ਲਿਖਿਆ ਸੀ ਓਨਾ ਨਿਭ ਗਿਆ, ਪਰ ਮੈਂ ਐਡੇ ਖੂਬਸੂਰਤ ਤੋਹਫੇ ਨਹੀਂ ਛੱਡ ਸਕਦੀ, ਇੱਕ ਧੀ ਤੇ ਇੱਕ ਪੁੱਤ ਨੂੰ ਮੈਂ ਨਹੀਂ ਛੱਡ ਸਕਦੀ। ਕਹਿਣ ਦਾ ਮਤਲਬ ਕਿ ਮਾਂ ਨੇ ਆਪਦੀ ਔਲਾਦ ਲਈ ਆਪਦੀਆਂ ਰੀਝਾਂ ਨੂੰ ਅੱਗ ਲਾਤੀ, ਆਪਦੇ ਚਾਵਾਂ ਨੂੰ ਦਿਲ ਦੇ ਵਿੱਚ ਹੀ ਦੱਬ ਲਿਆ। ਉਸ ਟਾਈਮ ਤੇ ਕਹਿੰਦੀ ਮੇਰੇ ਤਾਏ ਨੇ ਵੀ ਇਹ ਗੱਲ ਤੇ ਜ਼ੋਰ ਪਾਇਆ ਵੀ ਨਹੀਂ ਨਹੀਂ, ਤੁਸੀਂ ਇਹਨੂੰ ਅੱਗੇ ਕਿਤੇ ਨਾ ਬਿਠਾਓ, ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਊਗੀ, ਚਲੋ ਇਹਨਾਂ ਕੋਲੇ ਜ਼ਮੀਨ ਜਾਇਦਾਦ ਹੈਗੀ ਆ, ਦੋ ਇਹਦੇ ਕੋਲ ਬੱਚੇ ਆ, ਵੀ ਕੋਈ ਗੱਲ ਨਹੀਂ, ਇਹਦੀ ਉਮਰ ਵਧੀਆ ਲੰਘ ਜਾਊਗੀ। ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਜਦੋਂ ਕਹਿੰਦੀ ਮੈਂ 20 ਕੁ ਸਾਲ ਦੀ ਹੁੰਨੀ ਆ ਤੇ ਮੇਰਾ ਭਰਾ 18 ਕੁ ਸਾਲਾਂ ਦਾ ਹੁੰਦਾ, ਉਸ ਟਾਈਮ ਤੇ ਮੇਰਾ ਭਰਾ ਕਿਤੇ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਤੇ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਵੀ ਡੈਥ ਹੋ ਜਾਂਦੀ ਆ।
ਕਹਿੰਦੇ ਵੀ ਜਦੋਂ ਭਰਾ ਦੀ ਡੈਥ ਹੋ ਜਾਂਦੀ ਆ, ਫਿਰ ਤਾਂ ਸਾਡਾ ਸਾਰਾ ਘਰ ਹੀ ਖਾਲੀ ਹੋ ਜਾਂਦਾ, ਅਸੀਂ ਮਾਵਾਂ ਧੀਆਂ ਘਰ ਦੇ ਵਿੱਚ ਇਕੱਲੀਆਂ ਰਹਿ ਜਾਂਦੀਆਂ। ਤੇ ਕਹਿੰਦੇ ਉਸ ਤੋਂ ਬਾਅਦ ਫਿਰ ਮੇਰੇ ਵਿਆਹ ਬਾਰੇ ਸੋਚਿਆ ਜਾਂਦਾ। ਕਹਿੰਦੀ ਵੀ ਮੇਰੇ ਵਿਆਹ ਜਦੋਂ ਮੈਂ 21-22 ਸਾਲ ਦੀ ਹੁੰਦੀ ਆ, 22 ਕੁ ਸਾਲ ਦੀ ਹੁੰਦੀ ਆ, ਫਿਰ ਮੇਰੇ ਵਿਆਹ ਬਾਰੇ ਸੋਚਿਆ ਜਾਂਦਾ, ਕਿਉਂਕਿ ਤੁਹਾਨੂੰ ਪਤਾ ਕਿ ਡੈਥ ਜਦੋਂ ਘਰ 'ਚ ਹੋ ਜਾਂਦੀ ਆ ਹਨਾ, ਤੇ ਫਿਰ ਤਾਂ ਬੰਦੇ ਨੂੰ ਵੈਸੇ ਹੀ ਸੁਰਤ ਨਹੀਂ ਆਉਂਦੀ ਕਿੰਨੇ ਸਾਲ। ਚਲੋ ਜੀ, ਜਦੋਂ ਫਿਰ ਮੇਰੇ ਵਿਆਹ ਦੀ ਗੱਲ ਚੱਲਦੀ ਆ ਤੇ ਕਹਿੰਦੀ ਫਿਰ ਮੇਰੇ ਲਈ ਰਿਸ਼ਤਾ ਕਿਹਨੇ ਦੇਖਣਾ ਸੀਗਾ? ਰਿਸ਼ਤਾ ਤਾਂ ਫਿਰ ਮੇਰੇ ਤਾਏ ਨੇ ਦੇਖਣਾ ਸੀ, ਕਿਉਂਕਿ ਮੇਰੀ ਮਾਂ ਵਿਚਾਰੀ ਕਿਤੇ ਤਾਂ ਜਾ ਨਹੀਂ ਸਕਦੀ ਸੀ ਹਨਾ, ਤੇ ਉਹਨਾਂ ਟਾਈਮਾਂ 'ਚ ਕੋਈ ਰਿਵਾਜ ਵੀ ਨਹੀਂ ਸੀ ਵੀ ਬੁੜੀਆਂ ਦੀ ਇੰਨੀ ਚੱਲਦੀ ਵੀ ਨਹੀਂ ਹੁੰਦੀ ਸੀਗੀ। ਕਹਿੰਦੀ ਮੇਰੇ ਤਾਏ ਨੇ ਕੀ ਕੀਤਾ ਵੀ ਇੱਕ ਬਿਲਕੁਲ ਸਿੱਧਰੇ ਮੁੰਡੇ ਨਾਲ ਮੇਰਾ ਰਿਸ਼ਤਾ ਕਰਤਾ ਤੇ 10 ਕਿੱਲੇ ਉਸ ਮੁੰਡੇ ਕੋਲੇ ਜ਼ਮੀਨ ਸੀ। ਜ਼ਮੀਨ ਕਹਿ ਤੀ ਵੀ ਮੁੰਡੇ ਨੂੰ 10 ਕਿੱਲੇ ਜ਼ਮੀਨ ਆਉਂਦੀ ਆ ਤੇ ਮੁੰਡਾ ਵਧੀਆ ਪੜ੍ਹਿਆ ਲਿਖਿਆ ਸਭ ਕੁਝ। ਤਾਏ ਨੇ ਜਾਣੀ ਕਿ ਝੂਠ ਬੋਲਤਾ। ਕਹਿੰਦੀ ਵੀ ਜਦੋਂ ਮੇਰਾ ਵਿਆਹ ਹੁੰਦਾ ਤੇ ਵਿਆਹ ਵਾਲੇ ਦਿਨ ਵੀ ਮੈਨੂੰ ਐਂ ਫੀਲ ਜਿਹਾ ਹੁੰਦਾ ਵੀ ਜਿਵੇਂ ਮੁੰਡਾ ਨਾ ਸਿੱਧਰਾ ਜਿਹਾ ਵੇਖਣ ਨੂੰ ਲੱਗਦਾ। ਚਲੋ ਜੀ, ਕਹਿੰਦੀ ਉਸ ਟਾਈਮ ਤੇ ਤਾਂ ਮੈਨੂੰ ਕੁਝ ਪਤਾ ਨਹੀਂ ਲੱਗਿਆ। ਜਦੋਂ ਮੇਰੀ ਪਹਿਲੀ ਸੁਹਾਗ ਰਾਤ ਸੀ, ਮੈਨੂੰ ਉਸ ਟਾਈਮ ਤੇ ਜਾ ਕੇ ਪਤਾ ਲੱਗਿਆ ਵੀ ਜਿਹਦੇ ਨਾਲ ਮੇਰਾ ਵਿਆਹ ਹੋਇਆ ਉਹ ਬਿਲਕੁਲ ਸਿੱਧਰਾ, ਬਿਲਕੁਲ ਹੀ ਸਿੱਧਰਾ, ਵੀ ਕਹਿਣ ਦਾ ਮਤਲਬ ਵੀ ਉਹਨੂੰ ਕੁਝ ਵੀ ਨਹੀਂ ਪਤਾ ਦੁਨੀਆਦਾਰੀ ਦਾ। ਤੇ ਕਹਿੰਦੀ ਮੈਨੂੰ ਉਹ ਚੀਜ਼ ਫੀਲ ਹੋਈ ਕਿ ਮੇਰੇ ਨਾਲ ਆਹ ਕੀ ਹੋ ਗਿਆ, ਵੀ ਮੈਂ ਇੱਕ ਬਹੁਤ ਵਧੀਆ ਸਰਦਾਰਾਂ ਦੀ ਧੀ ਸੀਗੀ, 17 ਕਿੱਲੇ ਜ਼ਮੀਨ ਸੀ ਮੇਰੇ ਪਿਓ ਕੋਲੇ, ਸਾਡੇ ਘਰ 'ਚ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਆਹ ਮੇਰੇ ਤਾਏ ਨੇ ਮੇਰੇ ਨਾਲ ਕਿਹੜਾ ਜ਼ੁਲਮ ਕਮਾ ਲਿਆ। ਕਹਿੰਦੀ ਚਲੋ ਜੀ, ਮੈਂ ਉਹ ਵੀ ਰੱਬ ਦੇ ਭਾਣੇ ਨੂੰ ਮੰਨ ਲਿਆ ਮਿੱਠਾ ਕਰਕੇ ਵੀ ਚਲੋ ਜੋ ਕਿਸਮਤ ਦੇ ਵਿੱਚ ਸੀ ਉਹ ਹੋ ਗਿਆ। ਕਹਿੰਦੀ ਉਸ ਤੋਂ ਬਾਅਦ ਮੈਂ ਆਪਦੀ ਮਾਂ ਕੋਲੇ ਜਦੋਂ ਮਿਲਣ ਦੁਬਾਰਾ ਆਉਂਦੀ ਹਾਂ ਤਾਂ ਮੈਂ ਆਪਦੀ ਮਾਂ ਕੋਲੇ ਬਹਿ ਕੇ ਰੋਂਦੀ ਹਾਂ ਵੀ ਤੁਸੀਂ ਮੇਰੇ ਲਈ ਆਹ ਕੀ ਲੱਭਿਆ, ਇਹਦੇ ਨਾਲੋਂ ਚੰਗਾ ਤਾਂ ਮੈਨੂੰ ਨਹਿਰ 'ਚ ਧੱਕਾ ਦੇ ਦਿੰਦੇ, ਜੇ ਤੁਸੀਂ ਮੈਨੂੰ ਇਹਦੇ ਨਾਲ ਵਿਆਹੁਣਾ ਸੀ ਤਾਂ ਇਹਦੇ ਨਾਲੋਂ ਚੰਗਾ ਮੈਨੂੰ ਨਹਿਰ 'ਚ ਧੱਕਾ ਦੇ ਦਿੰਦੇ। ਮਾਂ ਕਹਿੰਦੀ ਪੁੱਤ ਮੇਰੇ ਹੱਥ ਵੱਸ ਕੀ ਆ, ਸਭ ਕੁਝ ਕੀਤਾ ਕਰਾਇਆ ਤੇਰੇ ਤਾਏ ਨੇ ਆ ਹਨਾ, ਮੈਂ ਤਾਂ ਇਸ ਗੱਲ 'ਚ ਕੁਝ ਕਰ ਹੀ ਨਹੀਂ ਸਕਦੀ ਸੀ। ਚਲੋ ਜੀ, ਕਹਿੰਦੀ ਮੈਂ ਉਹ ਵੀ ਭਾਣਾ ਮਿੱਠਾ ਕਰਕੇ ਮੰਨ ਲਿਆ। ਕਹਿੰਦੀ ਮੇਰੇ ਵਿਆਹ ਤੋਂ 15-20 ਦਿਨਾਂ ਬਾਅਦ ਹੀ ਮੇਰੇ ਤਾਏ ਨੇ ਮੇਰੀ ਮਾਂ ਨੂੰ ਤਹਿਸੀਲ 'ਚ ਲਿਜਾ ਕੇ ਸਾਰੀ ਜ਼ਮੀਨ ਆਪਦੇ ਨਾਂ ਟਰਾਂਸਫਰ ਕਰਾ ਲਈ ਤੇ ਮੇਰੀ ਮਾਂ ਨੂੰ ਕੋਈ ਝੂਠ ਬੋਲਤਾ ਵੀ ਆਪਾਂ ਨੂੰ ਆਹ ਕੁਝ ਕਰਾਉਣਾ ਪੈਣਾ, ਕਿਉਂਕਿ ਮੇਰੀ ਮਾਂ ਕਹਿੰਦਾ ਵੀ ਬਾਹਲੀ ਚਲਾਕ ਨਹੀਂ ਸੀ, ਸ਼ਰੀਫ ਜਿਹੀ ਤੇ ਭੋਲੀ ਜਿਹੀ ਔਰਤ ਸੀਗੀ, ਬਾਹਲੀ ਚੁਸਤ ਚਲਾਕ ਨਹੀਂ ਸੀ, ਨਾ ਹੀ ਉਹ ਬਾਹਲੀ ਕਦੇ ਘਰੋਂ ਬਾਹਰ ਅੰਦਰ ਗਈ ਸੀ, ਨਾ ਹੀ ਉਹਨੂੰ ਬਾਹਲਾ ਕੁਝ ਪਤਾ ਸੀ। ਕਹਿੰਦੇ ਪਰ ਸਾਨੂੰ ਉਸ ਟਾਈਮ ਤੇ ਨਹੀਂ ਪਤਾ ਲੱਗਦਾ ਵੀ ਤਾਏ ਨੇ ਜ਼ਮੀਨ ਨਾਮ ਕਰਵਾ ਲਈ। ਕਹਿੰਦੇ ਮੇਰੇ ਵਿਆਹ ਤੋਂ ਮੈਨੂੰ 7-8 ਮਹੀਨਿਆਂ ਬਾਅਦ ਪਤਾ ਲੱਗਦਾ ਵੀ ਜਿਹੜਾ 10 ਕਿੱਲਿਆਂ ਤੇ ਮੇਰਾ ਰਿਸ਼ਤਾ ਹੋਇਆ, ਉਸ ਮੁੰਡੇ ਕੋਲੇ ਜ਼ਮੀਨ ਸਿਰਫ 7.5 ਕਿੱਲੇ ਆ। ਕਹਿੰਦੀ ਚਲੋ ਮੈਂ ਉਹ ਵੀ ਭਾਣਾ ਮੰਨ ਲਿਆ ਵੀ ਚਲੋ ਕੋਈ ਗੱਲ ਨਹੀਂ। ਕਹਿੰਦੀ ਪਰ ਮੇਰਾ ਉਦੋਂ ਦਿਲ ਟੁੱਟਿਆ, ਸਹੁੰ ਲੱਗੇ ਮੈਂ ਕਹਿੰਦੀ ਉਦੋਂ ਜਿਉਂਦੀ ਮਰ ਗਈ ਵੀ ਜਦੋਂ ਮੈਨੂੰ ਇਸ ਗੱਲ, ਜਦੋਂ ਮੇਰੇ ਘਰੇ ਬੇਟੇ ਨੇ ਜਨਮ ਲਿਆ। ਬੇਟੇ ਨੇ ਜਨਮ ਲਿਆ, ਜਦੋਂ ਉਹ 4-5 ਸਾਲਾਂ ਦਾ ਹੋਇਆ ਤਾਂ ਉਦੋਂ ਇਹ ਗੱਲ ਸਾਹਮਣੇ ਸਾਬਤ ਹੋ ਗਈ ਵੀ ਉਹ ਵੀ ਬਿਲਕੁਲ ਸਿੱਧਰਾ। ਕਹਿੰਦੀ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰਾ ਬੇਟਾ ਵੀ ਸਿੱਧਰਾ, ਕਹਿੰਦੀ ਉਸ ਟਾਈਮ ਤੇ ਮੇਰੀ ਜ਼ਿੰਦਗੀ ਬਈ ਨਰਕ ਬਣ ਗਈ। ਮੇਰੇ ਘਰ 'ਚ ਕੋਈ ਇਹੋ ਜਿਹਾ ਬੰਦਾ ਹੀ ਨਾ ਰਿਹਾ ਵੀ ਜਿਹੜਾ 2 ਰੁਪਈਆਂ ਦਾ ਲੂਣ ਵੀ ਸ਼ਹਿਰੋਂ ਜਾ ਕੇ ਲਿਆਉਣ ਜੋਗਾ ਨਹੀਂ ਸੀਗਾ। ਮੇਰਾ ਸਿਰ ਦਾ ਸਾਈਂ ਵੀ ਬਿਲਕੁਲ ਸਿੱਧਰਾ, ਗਾਂਹ ਜਿਹੜਾ ਮੇਰਾ ਪੁੱਤ ਜੰਮਿਆ ਉਹ ਵੀ ਬਿਲਕੁਲ ਸਿੱਧਰਾ। ਕਹਿੰਦੇ ਚਲੋ ਜੀ, ਫਿਰ ਕੀ ਸੀ, ਉਹ ਵੀ ਭਾਣਾ ਮੰਨਣਾ ਹੀ ਸੀ ਰੱਬ ਦਾ। ਕਹਿੰਦੀ ਉਸ ਤੋਂ ਬਾਅਦ ਮੈਂ ਇਹ ਸੋਚਿਆ ਵੀ ਚੱਲ 17 ਕਿੱਲੇ ਜ਼ਮੀਨ ਮੇਰੇ ਪਿਓ ਦੀ ਪਿੰਡ ਪਈ ਆ, ਵੀ ਉਹ ਵੀ ਜ਼ਮੀਨ ਇੱਥੇ ਲੈ ਆਉਂਦੇ ਆ ਵੇਚ ਕੇ, ਤੇ 7 ਕਿੱਲੇ ਜ਼ਮੀਨ ਆ, 23-24 ਕਿੱਲੇ ਜ਼ਮੀਨ ਬਣ ਜੂਗੀ ਤੇ ਕੱਲ੍ਹ ਨੂੰ ਮੇਰਾ ਪੁੱਤ ਕਿਸੇ ਚੰਗੇ ਘਰ ਵਿਆਹਿਆ ਜਾਊਗਾ, ਵਧੀਆ ਕੋਈ ਸਿਆਣੀ ਕੁੜੀ ਮਿਲ ਜੂਗੀ ਤੇ ਮੇਰੀ ਗਾਂਹ ਘਰ ਤੁਰ ਪਊਗਾ। ਕਹਿੰਦੇ ਜਦੋਂ ਮੈਂ ਪੇਕਿਆਂ ਦੇ ਜਾਂਦੀ ਹਾਂ ਆਪਦੀ ਮਾਂ ਕੋਲੇ ਵੀ ਚਲੋ ਜ਼ਮੀਨ ਦੀ ਗੱਲਬਾਤ ਕਰਨ ਵਾਸਤੇ, ਕਹਿੰਦੀ ਮਾਂ ਨੇ ਜ਼ਮੀਨ ਕਿਹਨੂੰ ਦੇਣੀ ਸੀ, ਮੈਨੂੰ ਦੇਣੀ ਸੀ, ਹੋਰ ਤਾਂ ਕੋਈ ਹੈ ਹੀ ਨਹੀਂ ਸੀਗਾ। ਤੇ ਮੇਰੀ ਮਾਂ ਕਹਿੰਦੀ ਆਪਾਂ ਤਾਏ ਨਾਲ ਗੱਲ ਕਰਦੇ ਹਾਂ। ਜਦੋਂ ਤਾਏ ਨਾਲ ਗੱਲ ਕੀਤੀ ਤੇ ਤਾਇਆ ਕਹਿੰਦਾ ਵੀ ਕਿਹੜੀ ਜ਼ਮੀਨ, ਕਿਹੜੀ ਜ਼ਮੀਨ ਦੱਸੋ ਮੈਨੂੰ। ਉਹ ਕਹਿੰਦਾ ਮੇਰੇ ਭਰਾ ਦੀ ਜ਼ਮੀਨ ਸੀ, ਜਦੋਂ ਮੇਰਾ ਭਰਾ ਹੀ ਨਹੀਂ ਰਿਹਾ ਤੇ ਤੁਸੀਂ ਜ਼ਮੀਨ ਦੀ ਕੀ ਹੱਕਦਾਰ ਹੋ, ਮੈਂ ਕਿਸੇ ਬੇਗਾਨੇ ਪੁੱਤ ਨੂੰ ਆਪਦੀ ਜ਼ਮੀਨ ਕਿਉਂ ਦੇਵਾਂ? ਤਾਏ ਨੇ ਠੋਕ ਕੇ ਕਹਿੰਦੀ ਜਵਾਬ ਦੇ ਦਿੱਤਾ। ਤੇ ਕਹਿੰਦੀ ਮੈਂ ਉੱਥੋਂ ਰੋਂਦੀ ਰੋਂਦੀ ਮੁੜ ਆਈ, ਮੈਂ ਕੀ ਕਰਨਾ ਸੀ, ਹਨਾ। ਚਲੋ ਜੀ, ਕਹਿੰਦੀ ਸਬਰ ਕਰਕੇ ਬਹਿ ਗਈ, ਵਕਤ ਬਹੁਤ ਵੱਡੀ ਚੀਜ਼ ਹੁੰਦੀ ਆ। ਫਿਰ ਕੁਝ ਕੁ ਸਾਲਾਂ ਬਾਅਦ ਕੀ ਹੁੰਦਾ ਕਿ ਤਾਏ ਦਾ ਇੱਕੋ ਇੱਕ ਬੇਟਾ ਹੁੰਦਾ, ਉਹਦੇ ਲੱਕ 'ਚ ਬਈ ਏਡੀ ਰਸੌਲੀ ਨਿਕਲ ਆਉਂਦੀ ਆ। ਉਹ ਰਸੌਲੀ ਹੌਲੀ ਹੌਲੀ ਵੱਡੀ ਹੁੰਦੀ ਆ, ਉਹਦਾ ਆਪਰੇਸ਼ਨ ਕਰਾਇਆ ਜਾਂਦਾ, ਆਪਰੇਸ਼ਨ ਤੋਂ ਬਾਅਦ ਹੌਲੀ ਹੌਲੀ ਉਹ ਕੈਂਸਰ ਬਣ ਜਾਂਦਾ। ਤੇ ਜਦੋਂ ਕੈਂਸਰ ਬਣ ਜਾਂਦਾ ਤਾਂ ਉਹ ਤਾਏ ਦਾ ਪੁੱਤ ਵੀ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ। ਉਸ ਟਾਈਮ ਤੇ ਤਾਏ ਕੋਲੇ ਦੋ ਪੋਤਰੀਆਂ ਹੁੰਦੀਆਂ ਨੇ ਜਿਹੜੀਆਂ ਜੌੜੀਆਂ ਹੋਈਆਂ ਹੁੰਦੀਆਂ ਨੇ, ਉਹ 6-6 ਮਹੀਨਿਆਂ ਦੀਆਂ ਹੁੰਦੀਆਂ ਨੇ। ਕਹਿੰਦੀ ਜਦੋਂ ਮੇਰੇ ਤਾਏ ਦਾ ਪੁੱਤ ਦੁਨੀਆ ਤੋਂ ਤੁਰ ਜਾਂਦਾ ਤਾਂ ਸਹੁੰ ਲੱਗੇ, ਕਹਿੰਦੀ ਮੈਂ ਬੜੇ ਮਹੀਨੇ ਡਿਪਰੈਸ਼ਨ ਦੇ ਵਿੱਚ ਰਹੀ, ਮੈਨੂੰ ਬੜਾ ਦੁੱਖ ਸੀ ਉਸ ਗੱਲ ਦਾ ਕਿ ਰੱਬਾ ਤੂੰ ਮੇਰਾ ਭਰਾ ਵੀ ਖੋਹ ਲਿਆ ਤੇ ਜਿਹਨੂੰ ਮੈਂ ਇੱਕ ਰੱਖੜੀ ਬੰਨ੍ਹਦੀ ਸੀ ਤਾਏ ਦੇ ਪੁੱਤ ਨੂੰ, ਤੂੰ ਉਹ ਵੀ ਖੋਹ ਲਿਆ, ਵੀ ਮੇਰਾ ਤਾਂ ਕਿਤੇ ਰੱਖੜੀ ਬੰਨ੍ਹਣ ਜੋਗਾ ਥਾਂ ਹੀ ਨਹੀਂ ਛੱਡਿਆ ਤੂੰ, ਹਨਾ। ਕਹਿੰਦੀ ਮੈਨੂੰ ਬਹੁਤ ਦੁੱਖ ਸੀ, ਬੇਸ਼ੱਕ ਮੇਰੇ ਤਾਏ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ, ਕਹਿੰਦੀ ਪਰ ਮੈਂ ਇਹ ਨਹੀਂ ਸੀ ਚਾਹੁੰਦੀ ਵੀ ਉਹਦੀ ਔਲਾਦ ਨੂੰ ਕੁਛ ਹੋਵੇ, ਮੇਰੇ ਭਰਾ ਨੂੰ ਕੁਛ ਹੋਵੇ। ਕਹਿੰਦੀ ਚਲੋ ਜੀ, ਮੈਂ ਬੜੇ ਮਹੀਨੇ ਉਹ ਵੀ ਦੁੱਖ ਹੰਢਾਇਆ ਆਪਣੇ ਆਪ ਤੇ। ਕਹਿੰਦੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਤਾਏ ਦੀਆਂ ਪੋਤਰੀਆਂ ਜਵਾਨ ਹੁੰਦੀਆਂ ਨੇ, ਜਦੋਂ ਤਾਇਆ ਉਹਨਾਂ ਦਾ ਵਿਆਹ ਅੱਗੇ ਕਰ ਦਿੰਦਾ, ਉਸ ਤੋਂ ਬਾਅਦ ਜਿਹੜੀ ਉਹ ਜ਼ਮੀਨ ਹੁੰਦੀ ਆ, ਉਹ ਜਿਹੜੇ ਜਵਾਈ ਹੁੰਦੇ ਆ ਉਹ ਲੜ ਘੁਲ ਕੇ ਲੈ ਜਾਂਦੇ ਆ। ਤੇ ਉਹ ਵੀ ਸਿਰੇ ਦੇ ਸ਼ਰਾਬੀ, ਕਬਾਬੀ ਤੇ ਨਸ਼ੇੜੀ ਹੁੰਦੇ ਆ, ਜਾਣੀ ਕਿ ਬਹੁਤ ਉਹ ਕਲੇਸੀ ਬੰਦੇ ਹੁੰਦੇ ਆ, ਵੀ ਬਾਹਲੇ ਚੰਗੇ ਬੰਦੇ ਨਹੀਂ ਹੁੰਦੇ। ਫਿਰ ਤਾਇਆ ਬੁੱਕ ਬੁੱਕ ਰੋਂਦਾ ਕਿ ਆਹ ਕੀ ਹੋਇਆ ਵੀ ਜਿਹੜੇ ਪੁੱਤ ਪਿੱਛੇ ਮੈਂ ਆਪਦੇ ਭਰਾ ਨਾਲ ਧੋਖਾ ਕਰਕੇ ਜ਼ਮੀਨ ਲਈ ਸੀ, ਉਹ ਪੁੱਤ ਵੀ ਨਾ ਦੁਨੀਆ ਤੇ ਰਿਹਾ। ਜਿਹੜੀ ਜ਼ਮੀਨ ਮੈਂ ਹੜੱਪਣ ਦੀ ਕੋਸ਼ਿਸ਼ ਕੀਤੀ, ਉਹ ਵੀ ਸਾਡੀ ਨਾ ਰਹੀ, ਉਹ ਵੀ ਬੇਗਾਨੇ ਪੁੱਤ ਲੈ ਗਏ ਆ ਕੇ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਇਹ ਗੱਲ ਸੋਚ ਰਹੇ ਹੋਵੋਗੇ ਕਿ ਵੀ ਤਾਏ ਨੇ ਕੁੜੀ ਦਾ ਵਿਆਹ ਸਿੱਧਰੇ ਮੁੰਡੇ ਨਾਲ ਕਿਉਂ ਕੀਤਾ, ਵੀ ਜੇ ਤਾਏ ਕੋਲੇ ਮੰਨ ਲਾ 17 ਕਿੱਲੇ ਜ਼ਮੀਨ ਆਪਦੀ ਸੀ, 17 ਕਿੱਲੇ ਭਰਾ ਦੀ ਨੱਪ ਲਈ ਤੇ ਉਹ ਕਿਸੇ ਚੰਗੇ ਘਰੇ ਕੁੜੀ ਨੂੰ ਵਿਆਹ ਦਿੰਦਾ। ਬਾਈ ਉਹਦਾ ਕਾਰਨ ਵੀ ਸੁਣ ਲਓ।
ਉਹਦਾ ਕਾਰਨ ਇਹੀ ਸੀਗਾ ਕਿ ਤਾਏ ਨੂੰ ਇਹ ਸੀਗਾ ਵੀ ਜੇ ਇਹਦਾ ਵਿਆਹ ਕਿਸੇ ਚੁਸਤ ਚਲਾਕ ਮੁੰਡੇ ਨਾਲ ਮੈਂ ਕਰ ਦਿੱਤਾ ਤਾਂ ਉਹਨੇ ਜ਼ਮੀਨ ਨਹੀਂ ਛੱਡਣੀ, ਉਹ ਆ ਕੇ ਜ਼ਮੀਨ ਲੈ ਜਾਊਗਾ, ਡਾਂਗ ਨਾਲ ਵੀ ਅਗਲਾ ਜ਼ਮੀਨ ਲੈ ਜਾਊਗਾ। ਤਾਏ ਨੇ ਤਾਂ ਸਿੱਧਰਾ ਮੁੰਡਾ ਲੱਭਿਆ ਵੀ ਜਿਹੜੇ ਬੰਦੇ ਨੂੰ 2 ਰੁਪਈਆਂ ਦਾ ਲੂਣ ਲਿਆਉਣ ਦਾ ਵੱਲ ਨੀਗਾ ਸ਼ਹਿਰ ਤੋਂ, ਉਹ ਬੰਦਾ ਕਿੱਥੋਂ ਜ਼ਮੀਨਾਂ ਛਡਾ ਲੂਗਾ, ਉਹ ਕਿੱਥੋਂ ਡਾਂਗਾਂ ਚੱਕ ਲੂਗਾ, ਕਿੱਥੋਂ ਉਹ ਕਾਨੂੰਨੀ ਕਾਰਵਾਈ ਮੇਰੇ ਤੇ ਕਰਾ ਦੂਗਾ। ਤਾਏ ਦੇ ਦਿਲ ਵਿੱਚ ਇਹ ਖੋਟ ਸੀ ਬਾਈ ਵੀ ਉਹ ਚਾਹੁੰਦਾ ਸੀ ਵੀ ਮੇਰੇ ਤੋਂ ਕੋਈ ਜ਼ਮੀਨ ਨਾ ਛਡਾ ਕੇ ਲੈ ਜੇ। ਇਸ ਕਰਕੇ ਉਹਨੇ ਇੱਕ ਸਿੱਧਰੇ ਜਿਹੇ ਮੁੰਡੇ ਨਾਲ ਆਪਦੀ ਭਤੀਜੀ ਦਾ ਵਿਆਹ ਕਰਤਾ, ਜਾਣੀ ਕਿ ਜ਼ਮੀਨ ਨੱਪਣ ਵਾਸਤੇ। ਫਿਰ ਦੇਖ ਲਓ ਕੀ ਹੋਇਆ ਹਨਾ, ਉਹ ਜ਼ਮੀਨ ਜਿਹੜੀ ਭਰਾ ਦੀ ਨੱਪੀ, ਉਹ ਵੀ ਨਾ ਆਪਦੀ ਰਹੀ, ਉਹ ਵੀ ਗਾਂਹ ਬਗਾਨੇ ਪੁੱਤ ਲੈ ਗਏ, ਜਵਾਈ ਲੈ ਗਏ। ਆਪਦਾ ਪੁੱਤ ਸੀ ਇੱਕੋ ਇੱਕ, ਉਹ ਵੀ ਕੈਂਸਰ ਨੇ ਖਾ ਲਿਆ। ਇਸ ਕਰਕੇ ਭਰਾਵੋ, ਮੈਂ ਇਹ ਵੀਡੀਓ ਤਾਂ ਹੀ ਪਾਈ ਆ ਕਿ ਇੱਕ ਮੈਸੇਜ ਦੇਣ ਵਾਸਤੇ ਕਿ ਜੇ ਕੋਈ ਬੰਦਾ ਆਪਦੇ ਭਰਾ ਦੀ ਜਾਇਦਾਦ ਜਾਂ ਦੌਲਤ ਤੇ ਗਲਤ ਅੱਖ ਰੱਖੀ ਬੈਠਾ ਤਾਂ ਬਾਈ ਇੱਥੇ ਹੀ ਰੁਕ ਜਾਓ, ਕਿਉਂਕਿ ਇਹ ਜਿਹੜਾ ਪੈਸਾ ਹੁੰਦਾ ਇਹ ਜ਼ਹਿਰ ਹੁੰਦਾ ਬਾਈ। ਥੋੜ੍ਹੇ ਟਾਈਮ ਲਈ ਤੁਹਾਨੂੰ ਇਹ ਪੈਸਾ ਸਕੂਨ ਦਊਗਾ, ਥੋੜ੍ਹੇ ਟਾਈਮ ਲਈ ਭਰਾ ਦੀ ਜ਼ਮੀਨ ਤੁਹਾਨੂੰ ਸਕੂਨ ਦਊਗੀ, ਪਰ ਟਾਈਮ ਪਾ ਕੇ ਇਹ ਚੀਜ਼ਾਂ ਜ਼ਹਿਰ ਬਣ ਕੇ ਤੁਹਾਡੇ ਹੱਡਾਂ ਚੋਂ ਨਿਕਲਣਗੀਆਂ ਬਾਈ। ਚਾਹੇ ਉਹ ਬਿਮਾਰੀ ਦੇ ਰੂਪ ਵਿੱਚ ਨਿਕਲਣ, ਚਾਹੇ ਉਹ ਨਸ਼ੇ ਦੇ ਰੂਪ ਵਿੱਚ ਨਿਕਲਣ, ਚਾਹੇ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਰੂਪ ਵਿੱਚ ਨਿਕਲਣ, ਪਰ ਇਹ ਪੈਸਾ ਜਾਂ ਇਹ ਜ਼ਮੀਨਾਂ ਕਦੇ ਮੈਂ ਕਿਸੇ ਨੂੰ ਬਚਦੀਆਂ ਨਹੀਂ ਦੇਖੀਆਂ। ਹੁਣ ਦੇਖੋ, ਤਾਏ ਨੇ ਉਹ ਧੀ ਦੀ ਜ਼ਿੰਦਗੀ ਬਰਬਾਦ ਕਰਤੀ। ਉਸ ਤੋਂ ਬਾਅਦ ਕੀ ਹੁੰਦਾ? ਭੈਣ ਦਾ ਪੁੱਤ ਜਵਾਨ ਹੁੰਦਾ, ਉਸ ਤੋਂ ਬਾਅਦ ਉਹ ਆਪਦੇ ਪੁੱਤ ਨੂੰ ਵਿਆਹੁੰਦੀ ਆ ਤੇ ਫਿਰ ਉਹਦੇ ਘਰੇ ਇੱਕ ਪੋਤਰਾ ਜਨਮ ਲੈਂਦਾ। ਜਦੋਂ ਉਹ ਪੋਤਰਾ ਜਨਮ ਲੈਂਦਾ ਤਾਂ ਉਹ ਜਦੋਂ 3-4 ਸਾਲਾਂ ਦਾ ਹੁੰਦਾ ਤੇ ਉਹ ਬਹੁਤ ਚੁਸਤ ਚਲਾਕ ਹੁੰਦਾ। ਭੈਣ ਕਹਿੰਦੀ ਵੀ ਹੁਣ ਮੈਨੂੰ ਉਸ ਜ਼ਿੰਦਗੀ ਦਾ ਸਬਰ ਤੋਂ ਬਾਅਦ ਮੈਨੂੰ ਸੁੱਖ ਮਿਲਿਆ ਜਦੋਂ ਮੈਂ ਦੇਖਿਆ ਕਿ ਮੇਰਾ ਪੋਤਰਾ ਚੁਸਤ ਚਲਾਕ ਹੈ, ਵੀ ਚੱਲ ਰੱਬਾ ਮੇਰਾ ਘਰ ਅੱਗੇ ਤੁਰ ਪਊਗਾ। ਪਰ ਜੋ ਤਾਏ ਨੇ ਕੀਤਾ, ਹੁਣ ਤਾਇਆ ਪਿਛਲੀ ਉਮਰੇ ਜਾ ਕੇ ਉਸ ਚੀਜ਼ਾਂ ਦੇ ਬਹੁਤ ਪਛਤਾਵਾ ਕਰ ਰਿਹਾ ਕਿ ਮੇਥੋਂ ਬਹੁਤ ਵੱਡਾ ਪਾਪ ਹੋਇਆ ਕਿ ਮੈਂ ਇੱਕ ਤਾਂ ਆਪਦੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ, ਆਪਦੀ ਭਰਾ ਦੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ, ਜਿਹੜੀ ਜ਼ਮੀਨ ਲਈ ਸੀ ਉਹ ਵੀ ਨਾ ਸਾਡੇ ਕੋਲੇ ਰਹੀ। ਇਸ ਕਰਕੇ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ। ਜੇ ਕੋਈ ਬੰਦਾ ਆਪਦੇ ਭਰਾ ਨਾਲ ਧੋਖਾਧੜੀ ਕਰ ਰਿਹਾ ਜਾਂ ਕਰਨ ਬਾਰੇ ਸੋਚ ਰਿਹਾ ਤਾਂ ਬਾਈ ਇੱਥੇ ਹੀ ਰੁਕ ਜਾਓ। ਇਹ ਚੀਜ਼ਾਂ ਨਹੀਂ ਫਲਦੀਆਂ ਹੁੰਦੀਆਂ, ਟਾਈਮ ਪਾ ਕੇ ਇਹ ਚੀਜ਼ਾਂ ਤੁਹਾਡੇ ਘਰੋਂ ਦੁੱਗਣਾ ਲੈ ਕੇ ਵਾਪਸ ਨਿਕਲਦੀਆਂ ਨੇ। ਵੀਡੀਓ ਦੇਖਣ ਲਈ ਜਿਉਂਦੇ ਵੱਸਦੇ।